ਕਾ_ਤਲ ਪਤਨੀ ਜਾਂਦੀ ਸੀ ਬਾਬਿਆਂ ਦੇ ਕੋਲ, ਉਸਦੀ ਸਹੇਲੀ ਨੇ ਕੀਤੇ ਵੱਡੇ ਖੁਲਾਸੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਰੁਪਿੰਦਰ ਕੌਰ ਦੇ ਵੱਲੋਂ ਗੁਰਵਿੰਦਰ ਸਿੰਘ ਯਾਨੀ ਕਿ ਆਪਦੇ ਘਰ ਵਾਲੇ ਨੂੰ ਮਾਰਨ ਦੀਆਂ ਖਬਰਾਂ ਲੋਕਾਂ ਦੇ ਚੇਤੇ ਵਿੱਚੋਂ ਹਾਲੇ ਤੱਕ ਵਿਸਰੀਆਂ ਨਹੀਂ। ਲੋਕਾਂ ਦੇ ਚੇਤੇ ਵਿੱਚ ਵੀ ਜਮ੍ਹਾਂ ਤੇ ਲੋਕ ਇਸ ਗੱਲ ਦੇ ਉੱਤੇ ਹਰਖ ਦੇ ਵਿੱਚ ਵੀ ਆ ਕਿ ਜੇਕਰ ਇੱਕ ਘਰ ਵਾਲੀ ਚੰਗੀ ਭਲੀ ਪੜ੍ਹੀ ਲਿਖੀ, ਚੰਗੀ ਭਲੀ ਸਰਦੇ ਪੁੱਜਦੇ ਘਰ ਦੇ ਵਿੱਚ ਵਿਆਹੀ ਹੋਈ ਔਰਤ ਆਪਦੇ ਘਰ ਵਾਲੇ ਦੇ ਪ੍ਰਤੀ ਮਨ ਦੇ ਵਿੱਚ ਇੰਨੀ ਈਰਖਾ, ਇੰਨੀ ਨਫ਼ਰਤ, ਇੰਨੀ ਮਾੜੀ ਭਾਵਨਾ ਪੈਦਾ ਕਰ ਸਕਦੀ ਹੈ, ਤਾਂ ਫਿਰ ਤਾਂ ਰੱਬ ਹੀ ਰਾਖਾ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਜੋੜੀਆਂ ਉੱਤੋਂ ਤੈਅ ਹੁੰਦੀਆਂ, ਦੂਜੇ ਪਾਸੇ ਇਹ ਆਪਦੇ ਅੱਖੀਂ ਵੇਹਨੇ ਆ ਕਿ ਇਹਨਾਂ ਜੋੜੀਆਂ ਦੇ ਵਿੱਚੋਂ ਇੱਕ ਜਾਣਾ ਦੂਜੇ ਜਾਣੇ ਪ੍ਰਤੀ ਕਿੰਨੀ ਮੰਦੀ ਭਾਵਨਾ, ਕਿੰਨੀ ਉਹਦੇ ਕਤਲ ਦੇ ਪ੍ਰਤੀ ਭਾਵਨਾ ਰੱਖਦਾ, ਤੇ ਇਹਦੇ ਬਾਬਤ ਤਾਂ ਫਿਰ ਰੱਬ ਹੀ ਰਾਖਾ, ਲੋਕ ਹੁਣ ਇਹ ਗੱਲ ਕਹਿੰਦੇ ਆ। ਪਰ ਇਸ ਮਾਮਲੇ ਦੇ ਵਿੱਚ ਹੁਣ ਤੱਕ 4 ਗ੍ਰਿਫਤਾਰੀਆਂ ਹੋਈਆਂ। ਰੁਪਿੰਦਰ ਕੌਰ, ਉਹਦਾ ਆਸ਼ਿਕ, ਆਸ਼ਿਕ ਦਾ ਦੋਸਤ ਤੇ ਰੁਪਿੰਦਰ ਦੀ ਸਹੇਲੀ ਵੀਰ ਇੰਦਰ ਕੌਰ। ਵੀਰ ਇੰਦਰ ਕੌਰ ਦਾ ਕਸੂਰ ਕੀ ਆ? ਸਵਾਲ ਇਹ ਆ। ਵੀਰ ਇੰਦਰ ਕੌਰ ਦੇ ਉੱਤੇ ਦੋਸ਼ ਕਥਿਤ ਤੌਰ ਦੇ ਉੱਤੇ ਇਹ ਆ ਕਿ ਉਹ ਰਾਜ਼ਦਾਰ ਸੀ ਰੁਪਿੰਦਰ ਕੌਰ ਦੀ। ਰੁਪਿੰਦਰ ਕੌਰ ਉਹਨੂੰ ਆਪਣੀ ਗੂੜ੍ਹੀ ਸਹੇਲੀ ਹੋਣ ਕਰਕੇ ਕੱਲੀ ਕੱਲੀ ਗੱਲ ਦੱਸਦੀ ਸੀ। ਰੁਪਿੰਦਰ ਕੌਰ ਨੇ ਇਹ ਵੀ ਦੱਸਿਆ ਸੀ ਵੀਰ ਇੰਦਰ ਕੌਰ ਨੂੰ ਕਿ ਮੈਂ ਆਪਣੇ ਘਰ ਵਾਲੇ ਨੂੰ ਮਾਰ ਦੇਣਾ ਆਸ਼ਿਕ ਦੇ ਨਾਲ ਮਿਲ ਕੇ, ਤੇ ਮੈਂ ਆਪਦੇ ਆਸ਼ਿਕ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨੂੰ ਪਸੰਦ ਨਹੀਂ ਕਰਦੀ ਕਿ ਮੈਂ ਉੱਥੇ ਘੁੱਟਣ ਮਹਿਸੂਸ ਕਰਦੀ ਹਾਂ, ਮੇਰਾ ਉੱਥੇ ਦਮ ਘੁੱਟਿਆ ਰਹਿੰਦਾ। ਇਹਨੂੰ ਸਾਰਾ ਕੁਝ ਪਤਾ ਸੀ ਵੀਰ ਇੰਦਰ ਕੌਰ ਨੂੰ, ਤੇ ਜੇਕਰ ਇਹ ਪੁਲਿਸ ਨੂੰ ਵੇਲੇ ਸਿਰ ਸੂਚਿਤ ਕਰ ਦਿੰਦੀ ਕਿ ਇਹਦੇ ਵੱਲੋਂ ਯਾਨੀ ਕਿ ਮੇਰੀ ਸਹੇਲੀ ਰੁਪਿੰਦਰ ਕੌਰ ਦੇ ਵੱਲੋਂ ਆਪਣੇ ਘਰ ਵਾਲੇ ਦੇ ਕਤਲ ਦੀ ਯੋਜਨਾ ਘੜੀ ਗਈ ਆ, ਤਾਂ ਸ਼ਾਇਦ ਗੁਰਵਿੰਦਰ ਸਿੰਘ ਦੀ ਜ਼ਿੰਦਗੀ ਬਚ ਜਾਂਦੀ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜੇਕਰ ਵੀਰਿੰਦਰ ਕੌਰ ਜਾ ਕੇ ਪੁਲਿਸ ਨੂੰ ਕਹਿ ਦਿੰਦੀ ਕਿ ਭਾਈ ਰੁਪਿੰਦਰ ਕੌਰ ਨੇ, ਮੇਰੀ ਸਹੇਲੀ ਨੇ ਘਰ ਵਾਲੇ ਨੂੰ ਮਾਰਨਾ, ਤਾਂ ਕੀ ਇਹਦੀ ਗੱਲ ਦੇ ਉੱਤੇ ਕਿਸੇ ਨੇ ਯਕੀਨ ਕਰਨਾ ਸੀ? ਕੀ ਇਹਦੇ ਕਹੇ ਦੇ ਮੁਤਾਬਕ ਕਾਰਵਾਈ ਰੁਪਿੰਦਰ ਕੌਰ ਦੇ ਉੱਤੇ ਹੋਣੀ ਸੀ, ਜਾਂ ਸਿਰਫ ਤੇ ਸਿਰਫ ਇਹ ਇੱਕ ਟੈਕਨੀਕਲ ਪੁਆਇੰਟ ਬਣ ਕੇ ਰਹਿ ਗਿਆ ਕਿ ਜੇ ਇਹਨੇ ਦੱਸਿਆ ਹੁੰਦਾ ਤਾਂ ਜ਼ਿੰਦਗੀ ਬਚ ਜਾਂਦੀ? ਹਾਲਾਂਕਿ ਜੇਕਰ ਕੋਈ ਬੰਦਾ ਕਿਸੇ ਦੇ ਮਾੜੇ ਦੇ ਬਾਰੇ ਰਾਜ਼ਦਾਰ ਆ ਵੀ ਭਾਈ ਉਹਦਾ ਮਾੜਾ ਹੋ ਜਾਣਾ, ਉਹਨੂੰ ਮਾਰ ਦੇਣਾ, ਉਹਦੇ ਸੱਟਾਂ ਮਾਰਨੀਆਂ, ਰਾਜ਼ਦਾਰ ਆ, ਉਹ ਬਰਾਬਰ ਦਾ ਕਸੂਰਵਾਰ ਇਸ ਕਰਕੇ ਮੰਨਿਆ ਜਾਂਦਾ ਵੀ ਉਹਨੇ ਹਾਲਾਤ ਦੇ ਨਾਲ ਨਜਿੱਠਣ ਦੀ ਕੋਸ਼ਿਸ਼ ਨਹੀਂ ਕੀਤੀ, ਹਾਲਾਤ ਵਿੱਚ ਤਬਦੀਲੀ ਦੀ ਕੋਸ਼ਿਸ਼ ਨਹੀਂ ਕੀਤੀ। ਸਭ ਕੁਝ ਜਾਣਦਾ ਹੋਣ ਦੇ ਬਾਵਜੂਦ ਉਹ ਮੂਕ ਦਰਸ਼ਕ ਬਣ ਕੇ ਰਿਹਾ, ਉਹ ਡੁੰਨ ਵੱਟਾ ਬਣ ਕੇ ਰਿਹਾ। ਵੀਰਿੰਦਰ ਕੌਰ ਦੇ ਵਕੀਲ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਸਿਰਫ ਸ਼ੱਕ ਦੇ ਆਧਾਰ ਦੇ ਉੱਤੇ ਮੇਰੀ ਕਲਾਇੰਟ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਰਾਜ਼ਦਾਰ ਸੀ ਜਾਂ ਨਹੀਂ, ਇਹਦੇ ਬਾਰੇ ਕੋਈ ਪੁਖਤਾ ਸਬੂਤ ਨਹੀਂ ਆ। ਉਹਦੇ ਖਾਤੇ ਦੇ ਵਿੱਚੋਂ ਕਿਸੇ ਪਾਸੇ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ, ਉਹਦੇ ਖਾਤੇ ਦੇ ਵਿੱਚ ਕੁਝ ਵੀ ਨਹੀਂ ਆਇਆ, ਉਹਦੀ ਕੋਈ ਜਿਹੜੀ ਪਰਸਨਲ ਬੈਕਗ੍ਰਾਉਂਡ ਆ ਜਿਹੜੀ ਉਹ ਅਪਰਾਧਿਕ ਨਹੀਂ ਆ। ਇਸ ਕਰਕੇ ਜੇਕਰ ਉਹ ਕਿਸੇ ਦੀ ਸਹੇਲੀ ਹੈ ਤਾਂ ਉਹਨੂੰ ਸਹੇਲੀ ਸਾਰਾ ਕੁਝ ਦੱਸਦੀ ਹੀ ਹੋਵੇ, ਤੇ ਜੇ ਦੱਸਿਆ ਵੀ ਹੈ ਤਾਂ ਉਹ ਉਵੇਂ ਕਰੇ ਹੀ, ਇਹ ਕੋਈ ਜ਼ਰੂਰੀ ਨਹੀਂ ਹੈ। ਇਸ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਉਂਦੇ ਸਮੇਂ ਦੇ ਵਿੱਚ ਹੋ ਜਾਣਾ। ਵੀਰ ਇੰਦਰ ਕੌਰ ਨੂੰ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ। ਦੂਜੇ ਪਾਸੇ ਮੁੰਡੇ ਵਾਲਿਆਂ ਦੇ ਵਕੀਲ ਗੁਰਵਿੰਦਰ ਸਿੰਘ ਦੀ ਟੀਮ ਦੇ ਵੱਲੋਂ, ਪਰਿਵਾਰ ਦੇ ਵੱਲੋਂ ਜੋ ਵਕੀਲ ਸਾਹਿਬ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਵੀਰ ਇੰਦਰ ਕੌਰ ਹਰ ਗੱਲ ਦੀ ਰਾਜ਼ਦਾਰ ਸੀ, ਉਹਨੂੰ ਪਤਾ ਸੀ ਕਿ ਕਦੋਂ ਤੇ ਕਿੱਥੇ ਤੇ ਕਿਵੇਂ ਮਿਲਦੇ ਆ। ਹਰ ਗੱਲ ਦੇ ਵਿੱਚ ਹੀ ਰਾਜ਼ਦਾਰ ਸੀ। ਉਹਨੂੰ ਪਤਾ ਸੀ ਵੀ ਪ੍ਰੇਮ ਦੀਆਂ ਪੀਂਘਾਂ ਕਿਵੇਂ ਝੂਟੀਆਂ ਜਾ ਰਹੀਆਂ। ਪਿਛਲੇ ਕਈ ਦਿਨਾਂ ਦੇ ਵਿੱਚ ਵਕੀਲ ਸਾਹਿਬ ਦੇ ਵੱਲੋਂ ਕਈ ਦੋਸ਼ ਲਾਏ ਗਏ ਆ। ਉਹ ਤਾਂ ਇਹ ਵੀ ਗੱਲ ਕਹਿੰਦੇ ਕਿ ਰੁਪਿੰਦਰ ਕੌਰ ਆ ਜਿਹੜੀ, ਉਹ ਜੇਲ੍ਹ ਦੇ ਵਿੱਚ ਮੌਜਾਂ ਮਾਣਦੀ ਆ। ਉਹ ਤਾਂ ਇਹ ਵੀ ਗੱਲ ਕਹਿੰਦੇ ਵੀ ਹੁਣ ਇਸ ਮਾਮਲੇ ਦੇ ਵਿੱਚ ਕੁਝ ਕੁ ਸ਼ਾਇਦ ਪੁਲਿਸ ਅਧਿਕਾਰੀ ਵੀ ਮਿਲੇ ਹੋਣ। ਉਹ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਜੇਲ੍ਹ ਦੇ ਵਿੱਚ ਉਹਨੂੰ ਗੱਦਾ ਤੇ ਹੋਰ ਸਹੂਲਤਾਂ ਇਵੇਂ ਮਿਲਦੀਆਂ ਜਿਵੇਂ ਕਿ ਆਮ ਤੌਰ ਦੇ ਉੱਤੇ ਬੰਦੇ ਨੂੰ ਮਿਲਦੀਆਂ ਨਹੀਂ ਹੁੰਦੀਆਂ। ਉਹ ਤਾਂ ਇਹ ਵੀ ਗੱਲ ਕਹਿੰਦੇ ਆ ਵੀ ਜਦੋਂ ਰੁਪਿੰਦਰ ਕੌਰ ਦੇ ਮਾਪੇ ਗੱਲ ਕਹਿੰਦੇ ਕਿ ਅਸੀਂ ਪਿੱਛੇ ਨਹੀਂ ਆਉਣਾ, ਜਦੋਂ ਉਹਦੇ ਪਿੱਛੇ ਕੋਈ ਵਕੀਲ ਹੈ ਨਹੀਂ, ਜਦੋਂ ਇਹ ਗੱਲ ਕਹੀ ਜਾਂਦੀ ਜੀ ਕਿ ਸਾਡੇ ਲਈ ਮਰ ਗਈ ਇਹ ਤੇ ਅਸੀਂ ਇਹਦੇ ਲਈ ਮਰ ਗਏ, ਜਦੋਂ ਰੁਪਿੰਦਰ ਦੇ ਪੇਕੇ ਪਿੰਡ ਵਾਲੇ ਇਹ ਕਹਿੰਦੇ ਆ, ਪੇਕਾ ਪਰਿਵਾਰ ਇਹ ਗੱਲ ਕਹਿੰਦਾ, ਤੇ ਫਿਰ ਭਾਈ ਇਹਦੀ ਪੈਰਵੀ ਕਰਨ ਵਾਲਾ ਕੌਣ ਆ? ਇਹਦੇ ਪਿੱਛੇ ਕੋਈ ਸਿਆਸੀ ਬੰਦਾ, ਇਹਦੇ ਪਿੱਛੇ ਕੋਈ ਵਪਾਰੀ ਬੰਦਾ, ਇਹਦੇ ਪਿੱਛੇ ਕੋਈ ਅਧਿਕਾਰੀ ਬੰਦਾ, ਇਹਦੇ ਬਾਰੇ ਪੜਤਾਲ ਹੋਣੀ ਚਾਹੀਦੀ ਆ। ਜੇਲ੍ਹ ਦੇ ਸੁਪਰਡੈਂਟ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਇਹ ਮਨਘੜਤ ਗੱਲਾਂ, ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਆ, ਕੋਈ ਤੱਥ ਨਹੀਂ ਆ, ਇਹ ਸਿਰਫ ਤੇ ਸਿਰਫ ਕਿਆਫੇ ਆ। ਇਹ ਕਿਆਫੇ ਆਪਾਂ ਜਿੰਨੇ ਮਰਜ਼ੀ ਲਾ ਸਕਦੇ, ਪਰ ਜੋ ਜੇਲ੍ਹ ਮੈਨੂਅਲ ਆ ਉਹਦੇ ਮੁਤਾਬਕ ਹੀ ਅਸੀਂ ਸਾਰਾ ਕੰਮਕਾਜ ਕਰਦੇ ਆ। ਨਾ ਕਿਸੇ ਨੂੰ ਕੋਈ ਵੱਧ ਸਹੂਲਤ, ਨਾ ਕਿਸੇ ਨੂੰ ਘੱਟ। ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੀ ਹੈ ਜੇਲ੍ਹ ਦੇ ਵਿੱਚ ਬੈਠਿਆਂ ਵਾਸਤੇ ਵੀ ਹੁੰਦੀ ਆ, ਉਹ ਉਵੇਂ ਹੀ ਸਾਰਾ ਕੁਝ ਚੱਲ ਰਿਹਾ। ਪਰ ਵੀਰ ਇੰਦਰ ਕੌਰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਲੱਗੀ ਆ। ਉਹ ਕਿਵੇਂ? ਕਿਉਂਕਿ ਉਹ ਨਰਸਿੰਗ ਦੀ ਵਿਦਿਆਰਥਣ ਆ। ਉਹਨੇ ਮੋਗੇ ਦੇ ਆਪਣੇ ਇੱਕ ਨਿੱਜੀ ਕਾਲਜ ਦੀ ਪੜ੍ਹਾਈ ਦੇ ਪੇਪਰ ਦੇਣੇ ਆ। ਉਹਦਾ ਤੀਜਾ ਸਮੈਸਟਰ ਚੱਲਦਾ ਤੇ ਉਹਨੇ ਵਕੀਲ ਸਾਹਿਬ ਦੇ ਰਾਹੀਂ ਅਦਾਲਤ ਦੇ ਵਿੱਚ ਅਰਜ਼ੀ ਪਾਈ ਸੀ ਕਿ ਮੈਨੂੰ ਪੇਪਰ ਦੇਣ ਦੀ, ਪ੍ਰੀਖਿਆ ਦੇਣ ਦੀ, ਐਗਜ਼ਾਮ ਦੇਣ ਦੀ ਇਜਾਜ਼ਤ ਮਿਲੇ, ਤੇ ਉਹਨੂੰ ਇਹ ਇਜਾਜ਼ਤ ਮਿਲ ਚੁੱਕੀ ਹੈ। ਉਹ ਐਗਜ਼ਾਮ, ਉਹ ਪੇਪਰ ਜਿਹੜੇ ਕਿ 29 ਤਰੀਕ ਤੋਂ ਸ਼ੁਰੂ ਹੋਣੇ ਆ ਤੇ ਜਿਹੜੇ ਚੱਲਣੇ ਆ 7 ਜਨਵਰੀ ਤੱਕ, ਯਾਨੀ ਕਿ 29 ਦਸੰਬਰ ਤੋਂ ਲੈ ਕੇ 7 ਜਨਵਰੀ ਤੱਕ ਇਹ ਪੇਪਰ ਚੱਲਣੇ ਆ। ਇਹਨਾਂ ਪੇਪਰਾਂ ਦੇ ਵਿੱਚ ਹਿੱਸਾ ਲੈਣ ਦੇ ਲਈ, ਇਹਨਾਂ ਪੇਪਰਾਂ ਦੇ ਵਿੱਚ ਬੈਠਣ ਦੇ ਲਈ ਉਹਨੂੰ ਇਜਾਜ਼ਤ ਮਿਲ ਗਈ ਆ, ਪਰ ਸ਼ਰਤਾਂ ਦੇ ਨਾਲ, ਪਰ ਬੌਂਡ ਭਰਨ ਦੇ ਨਾਲ, ਪਰ ਪੇਪਰਾਂ ਦਾ ਸਾਰਾ ਖਰਚਾ ਸੁਪਰਡੈਂਟ ਦੇ ਕੋਲੇ ਜਮ੍ਹਾਂ ਕਰਾਉਣ ਦੀ ਸ਼ਰਤ ਦੇ ਨਾਲ। ਸੋ ਦੋ ਜ਼ਮਾਨਤੀਆਂ ਦੇ ਨਾਲ ਇਹ ਉਹਨੂੰ ਇਜਾਜ਼ਤ ਮਿਲੀ ਆ। ਅਸਲ ਦੇ ਵਿੱਚ ਜਿਹੜੀ ਇਹ ਕੁੜੀ ਆ ਵੀਰਿੰਦਰ ਕੌਰ, ਇਹ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਤੇ ਪੜ੍ਹਾਈ ਕਰ ਰਹੀ ਹੈ ਜੀ, ਆਪਰੇਸ਼ਨ ਥੀਏਟਰ ਟੈਕਨੋਲੋਜੀ ਕੋਰਸ ਦੀ ਪੜ੍ਹਾਈ ਕਰ ਰਹੀ ਆ। ਤੇ ਇਹ ਕੁੜੀ ਆ ਜਿਹੜੀ ਉਹ ਫਰੀਦਕੋਟ ਦੇ ਮੁਹੱਲਾ ਖੋਖਰਾਂ ਦੀ ਰਹਿਣ ਵਾਲੀ ਆ। ਤੇ ਹੁਣ ਜੱਜ ਸਾਹਿਬ ਦੇ ਵੱਲੋਂ ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਕਿ ਪੇਪਰ ਦੇਣ ਵਾਸਤੇ ਜੇਲ੍ਹ ਦੇ ਵਿੱਚੋਂ ਜਾਇਆ ਕਰੂਗੀ, ਪੇਪਰ ਦੇਣ ਤੋਂ ਬਾਅਦ ਵਾਪਸ ਜੇਲ੍ਹ ਦੇ ਵਿੱਚ ਆਇਆ ਕਰੂਗੀ, ਫਿਰ ਉਸ ਤੋਂ ਬਾਅਦ ਪੇਪਰ ਦੇਣ ਵਾਸਤੇ ਅਗਲੇ ਵਾਸਤੇ ਜਾਇਆ ਕਰੂਗੀ, ਫਿਰ ਪੇਪਰ ਦੇ ਕੇ ਫਿਰ ਵਾਪਸ ਆਇਆ ਕਰੂਗੀ। ਪਰ ਜਾਣ ਤੇ ਆਉਣ ਦਾ ਖਰਚਾ, ਪੁਲਿਸ ਸਿਕਿਉਰਿਟੀ ਦਾ ਖਰਚਾ, ਇਹ ਸਾਰੇ ਦਾ ਸਾਰਾ ਵੀਰ ਇੰਦਰ ਕੌਰ ਨੂੰ ਜਮ੍ਹਾਂ ਕਰਾਉਣਾ ਪਊਗਾ ਤੇ ਕਰਾਉਣਾ ਪਊਗਾ ਜੇਲ੍ਹ ਦੇ ਸੁਪਰਡੈਂਟ ਨੂੰ ਜਮ੍ਹਾਂ, ਕਿਉਂਕਿ ਇਹਦੇ ਨਾਲ ਦੋ ਪੁਲਿਸ ਅਧਿਕਾਰੀ ਵੀ ਜਾਇਆ ਕਰਨਗੇ ਪੇਪਰ ਦਿਵਾਉਣ ਦੇ ਲਈ। ਤੇ ਨਾਲ ਇੱਕ ਹੋਰ ਗੱਲ ਕਹੀ ਗਈ ਆ ਕਿ ਇਹ ਗਵਾਹਾਂ ਨੂੰ ਨਹੀਂ ਗੁੰਮਰਾਹ ਕਰੂਗੀ, ਗਵਾਹਾਂ ਦੇ ਉੱਤੇ ਕੋਈ ਦਬਾਅ ਨਹੀਂ ਬਣਾਊਗੀ, ਇਹ ਵੀ ਜ਼ਰੂਰੀ ਆ। ਇੱਕ ਗੱਲ ਇਹਦੇ ਵਿੱਚ ਹੋਰ ਕਹੀ ਗਈ ਆ ਕਿ 2 ਲੱਖ ਰੁਪਈਏ ਦਾ ਬੌਂਡ ਭਰਨਾ ਤੇ ਦੋ ਜ਼ਮਾਨਤੀਏ ਇਸ ਮਾਮਲੇ ਦੇ ਵਿੱਚ ਆ, ਤੇ ਫਿਰ ਉਹਨੂੰ ਪੇਪਰਾਂ ਦੇ ਵਿੱਚ ਬੈਠਣ ਦੀ ਇਜਾਜ਼ਤ ਮਿਲੀ ਆ।
ਵੀਰਿੰਦਰ ਕੌਰ ਦੇ ਵਕੀਲ ਸਾਹਿਬ ਨੇ ਗੱਲ ਕਹੀ ਆ ਕਿ ਦੇਖੋ, ਨਿਯਮਾਂ ਦਾ ਪਾਲਣ ਕਰਨਾ ਸਭ ਦਾ ਫਰਜ਼ ਆ ਤੇ ਜੋ ਅਦਾਲਤ ਦੇ ਵੱਲੋਂ ਸਹਿਯੋਗ ਤੇ ਉਹਨੂੰ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਗਈ ਆ, ਉਹਦਾ ਅਸੀਂ ਸ਼ੁਕਰੀਆ ਅਦਾ ਕਰਦੇ ਆ। ਪਰ ਇਸ ਮਾਮਲੇ ਦਾ ਸਿਰਾ ਕੀ ਨਿਕਲਣਾ? ਰੁਪਿੰਦਰ ਕੌਰ ਨੂੰ ਸਜ਼ਾ ਕਦੋਂ ਮਿਲਣੀ ਆ? ਵੀਰਿੰਦਰ ਕੌਰ ਕਿੰਨੀ ਕੁ ਕਸੂਰਵਾਰ ਆ? ਉਹਦਾ ਆਸ਼ਕ ਆ ਜਿਹੜਾ ਕਿ ਰੁਪਿੰਦਰ ਕੌਰ ਦਾ, ਇਹਨਾਂ ਦੋਵਾਂ ਨੂੰ, ਰੁਪਿੰਦਰ ਨੂੰ ਤੇ ਆਸ਼ਕ ਨੂੰ ਆਉਂਦੇ ਸਮੇਂ ਦੇ ਵਿੱਚ ਕਿਹੜੇ ਥਾਂ ਦੇ ਉੱਤੇ, ਕਿਹੜੇ ਮੋੜ ਦੇ ਉੱਤੇ ਆ ਕੇ ਸਜ਼ਾ ਮਿਲੂਗੀ? ਇਹ ਸਵਾਲਾਂ ਦਾ ਸਵਾਲ ਆ। ਵੀਰਿੰਦਰ ਕੌਰ ਨੇ ਸ਼ਾਇਦ, ਮੈਂ ਕਹਿੰਦਾ, ਮੈਨੂੰ ਵੈਸੇ ਜਾਣਕਾਰੀ ਨਹੀਂ, ਸ਼ਾਇਦ ਇਸ ਕੇਸ ਦੇ ਵਿੱਚੋਂ ਬਾਹਰ ਆ ਜਾਣਾ, ਕਿਉਂਕਿ ਜੇਕਰ ਕੋਈ ਸਬੂਤ ਨਾ ਹੋਇਆ, ਕੋਈ ਤੱਥ ਨਾ ਹੋਇਆ, ਤਾਂ ਇਕੱਲੇ ਦੋਸ਼ਾਂ ਦੇ ਆਧਾਰ ਦੇ ਉੱਤੇ ਕਾਰਵਾਈ ਨਹੀਂ ਹੋਣੀ, ਉਹਦੇ ਲਈ ਸਬੂਤ ਵੀ ਚਾਹੀਦੇ ਆ। ਇਹਦੇ ਵਿੱਚ ਘੱਟ ਸਜ਼ਾ ਸ਼ਾਇਦ, ਘੱਟ ਮੈਂ ਕਹਿੰਦਾ ਸ਼ਾਇਦ, ਕਿ ਜਿਹੜਾ ਉਹਦਾ ਆਸ਼ਕ ਰੁਪਿੰਦਰ ਕੌਰ ਦਾ, ਉਹਦੇ ਦੋਸਤ ਨੂੰ ਜਿਹੜਾ ਕਿ ਇਸ ਵੇਲੇ ਫੜਿਆ ਹੋਇਆ, ਜਿਹੜਾ ਕਿ ਜੇਲ੍ਹ ਦੇ ਵਿੱਚ ਹੈ, ਸ਼ਾਇਦ ਉਹਨੂੰ ਵੀ ਘੱਟ ਸਜ਼ਾ ਮਿਲੇ, ਕਿਉਂਕਿ ਉਹ ਸਹਿਯੋਗੀ ਆ, ਉਹਦੇ ਵੱਲੋਂ ਕਤਲ ਕੀਤਾ ਨਹੀਂ ਗਿਆ। ਕਾਤਲ ਮੁੱਖ ਤੌਰ ਦੇ ਉੱਤੇ ਦੋ ਹੀ ਆ। ਪਰ ਲੋਕਾਂ ਦਾ ਭਰੋਸਾ ਜਿਸ ਕਦਰ ਟੁੱਟਿਆ, ਇਹ ਸੱਚੀ ਮੁੱਚੀ ਬਹੁਤ ਵੱਡੀ ਗੱਲ ਆ। ਜਿਸ ਤਰੀਕੇ ਨਾਲ ਲੋਕਾਂ ਦਾ ਭਰੋਸਾ ਤਿੜਕਿਆ, ਇਹ ਛੇਤੀ ਕਿਤੇ ਬੱਝਣਾ ਨਹੀਂ ਆ। ਮਾਲਵੇ ਵਰਗੇ ਹਿੱਸੇ ਦੇ ਵਿੱਚ, ਮਾਲਵੇ ਵਰਗੇ ਹਿੱਸੇ ਦੇ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਦੇ ਇੱਕ ਪਿੰਡ ਦੇ ਵਿੱਚ, ਜਿਹਨੂੰ ਕਿ ਆਪਾਂ ਜਾਣਦੇ ਬਹੁਤ ਚੰਗਾ ਪਰਿਵਾਰ ਆ, ਤੇ ਉਸ ਥਾਂ ਦੇ ਉੱਤੇ ਇਹ ਕੁਝ ਵਾਪਰ ਜਾਂਦਾ ਤਾਂ ਯਕੀਨ ਕਿਹਦੇ ਉੱਤੇ ਬੰਦਾ ਕਰੂਗਾ? ਕੱਲ੍ਹ ਤੱਕ ਜਿਹੜਾ ਕੁਝ ਅਸੀਂ ਸੀਰੀਜ਼ ਦੇ ਵਿੱਚ ਵੇਖਦੇ ਸੀ, ਵੈਬ ਸੀਰੀਜ਼ ਦੇ ਵਿੱਚ, ਉਹ ਸਾਡੇ ਘਰਾਂ ਦੇ ਵਿੱਚ ਜੇਕਰ ਹੋਣ ਲੱਗ ਪਿਆ ਤੇ ਜੋ ਕੁਝ ਅਸੀਂ ਹੁਣ ਤੱਕ ਕ੍ਰਾਈਮ ਵਾਲੇ ਸੀਰੀਅਲ ਦੇ ਵਿੱਚ ਵੇਖਦੇ ਰਹੇ ਆ, ਉਹ ਕੁਝ ਜੇਕਰ ਆਮ ਸਧਾਰਨ ਘਰਾਂ ਦੇ ਵਿੱਚ ਵਾਪਰਨ ਲੱਗ ਪਿਆ ਤਾਂ ਬੰਦਾ ਯਕੀਨ ਕਿਹਦੇ ਉੱਤੇ ਕਰੂਗਾ ਤੇ ਕਿਹਦੇ ਉੱਤੇ ਨਾ ਕਰੂਗਾ? ਇਸ ਖਬਰ ਨੇ ਕੁੱਲ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸੋਚਣ ਵਾਸਤੇ ਮਜਬੂਰ ਕੀਤਾ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਮੁੰਡੇ ਕੁੜੀਆਂ ਕਿਸ ਤਰੀਕੇ ਦੇ ਨਾਲ ਭਰੋਸਾ ਕਰਨਗੇ ਇੱਕ ਦੂਜੇ ਦੇ ਉੱਤੇ। ਗੱਲਾਂ ਤਾਂ ਅਸੀਂ ਬਹੁਤ ਕਰਦੇ, ਜੋੜੀਆਂ ਉੱਤੋਂ ਤੈਅ ਹੁੰਦੀਆਂ, ਉਤਲੇ ਨੇ ਹੀ ਸਾਰਾ ਕੁਝ ਕਰਤਾ ਹੁੰਦਾ, ਉਤਲਾ ਪਤਾ ਨਹੀਂ ਕੀ ਕੁਝ ਤੈਅ ਕਰਦਾ, ਪਰ ਹੇਠਾਂ ਰਹਿਣ ਵਾਲੇ ਬਹੁਤ ਕੁਝ ਐਸਾ ਕਰਦੇ ਜਿਹੜਾ ਕਿ ਚੰਗੇ ਦੇ ਉਲਟ ਹੁੰਦਾ। ਲੋਕ ਰੁਪਿੰਦਰ ਕੌਰ ਦੀ ਮੱਤ ਦੇ ਉੱਤੇ ਇਸ ਗੱਲੋਂ ਸਭ ਤੋਂ ਵੱਡਾ ਸਵਾਲ ਕਰ ਰਹੇ ਆ ਵੀ ਜੇਕਰ ਤੂੰ ਪਸੰਦ ਨਹੀਂ ਸੀ ਕਰਦੀ, ਤੇਰੀ ਬਣਦੀ ਨਹੀਂ ਸੀ, ਤੇਰਾ ਕਿਤੇ ਹੋਰ ਚੱਕਰ ਸੀ, ਤੇਰੀ ਅਯਾਸ਼ੀ ਕਿਤੇ ਹੋਰ ਸੀ, ਤਾਂ ਤੂੰ ਉਹਨੂੰ ਤਲਾਕ ਦੇ ਦਿੰਦੀ। ਪਰ ਇੱਥੇ ਡਬਲ ਸਟੈਂਡਰਡ ਦੀ ਗੱਲ ਵੀ ਆ ਕਿ ਤਲਾਕ ਦੇਣਾ ਨਹੀਂ, ਨੱਕ ਨਮੂਜ ਦੇ ਚੱਕਰ ਦੇ ਵਿੱਚ ਬੰਦੇ ਨਾਲ ਰਹਿਣਾ ਨਹੀਂ, ਰਹਿਣਾ ਕਿਸੇ ਹੋਰ ਨਾਲ ਆ। ਇਸ ਕਰਕੇ ਦੋਗਲੀ ਜ਼ਿੰਦਗੀ ਕੌਣ ਕਿਵੇਂ ਜਿਉਂ ਰਿਹਾ, ਇਹਦੇ ਬਾਰੇ ਹੁਣ ਲੋਕਾਂ ਦੇ ਮਨਾਂ ਵਿੱਚ ਸਵਾਲ ਆ। ਪਰ ਵੇਹਨੇ ਭਾਈ ਵੀਰਿੰਦਰ ਕੌਰ ਨੂੰ ਤਾਂ ਚਲੋ ਆਪਦੀ ਜ਼ਿੰਦਗੀ ਜਿਉਣ ਦੇ ਲਈ ਪੇਪਰ ਦਾ ਅਧਿਕਾਰ ਮਿਲ ਗਿਆ, ਕਿਉਂਕਿ ਹਰ ਬੰਦੇ ਦੇ ਲਈ ਪੜ੍ਹਨਾ ਵੀ ਜ਼ਰੂਰੀ ਆ। ਉਹ ਪੜ੍ਹਾਈ ਕਰਦੀ ਕਰਦੀ ਇਹੋ ਜਿਹੀ ਕ੍ਰਿਮੀਨਲ ਮਾਈਂਡਡ ਕੁੜੀ ਦੇ ਨਾਲ, ਸਹੇਲੀ ਦੇ ਨਾਲ ਆਪਦਾ ਸਾਥ ਨਿਭਾਉਂਦੀ ਰਹੀ ਤੇ ਇਸ ਕਰਕੇ ਉਹ ਕਾਨੂੰਨੀ ਜਕੜ ਪੰਜੇ ਦੇ ਵਿੱਚ ਆ। ਪਰ ਉਹਨੂੰ ਭਾਈ ਪੇਪਰ ਦੇਣ ਦੀ ਇਜਾਜ਼ਤ ਮਿਲ ਗਈ ਆ। ਪਰ ਰੁਪਿੰਦਰ ਕੌਰ ਦੇ ਕਾਂਡ ਤੋਂ ਬਾਅਦ ਕਈ ਕਾਂਡ ਹੋਰ ਵੀ ਸਾਹਮਣੇ ਆ ਗਏ ਆ। ਪਟਿਆਲੇ ਦੇ ਵਿੱਚ ਇੱਕ ਬੰਦਾ, ਉਹ ਸਾਬਕਾ ਫੌਜੀ ਆ, ਉਹਨੇ ਆਪਣੀ ਘਰਵਾਲੀ ਦੇ ਉੱਤੇ ਦੋਸ਼ ਲਾਏ ਆ। ਖਬਰਾਂ ਆਈਆਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਆਈਆਂ, ਕੱਲ੍ਹ ਦੀਆਂ ਹਿੰਦੀ ਅਖਬਾਰਾਂ ਦੇ ਵਿੱਚ ਆਈਆਂ। ਉਸ ਬੰਦੇ ਨੇ ਆਪਣੀ ਘਰਵਾਲੀ ਦੇ ਉੱਤੇ ਦੋਸ਼ ਲਾਏ ਆ ਕਿ ਮੇਰੀ ਘਰਵਾਲੀ ਨੇ ਮੇਰੇ ਇੱਕ ਸਾਥੀ ਨਾਲ, ਜਿਹੜਾ ਕਿ ਮੇਰੇ ਨਾਲ ਯਾਰ ਮਾਰ ਕਰ ਗਿਆ ਤੇ ਮੇਰੀ ਘਰਵਾਲੀ ਦੇ ਨਾਲ ਉਹਦਾ ਸੰਬੰਧ ਬਣ ਗਿਆ, ਇਹਨਾਂ ਦੋਵਾਂ ਨੇ, ਯਾਨੀ ਕਿ ਮੇਰੇ ਦੋਸਤ ਨੇ ਤੇ ਮੇਰੀ ਘਰਵਾਲੀ ਨੇ ਮਿਲ ਕੇ ਮੈਨੂੰ ਧੀਮੀ ਗਤੀ ਵਾਲਾ, ਮੈਨੂੰ ਸਲੋ ਪੁਆਇਜ਼ਨ ਦਿੱਤੀ ਆ, ਜਿਹਦੇ ਕਰਕੇ ਮੇਰੀ ਸਿਹਤ ਬਹੁਤ ਵੱਡੇ ਪੱਧਰ ਤੇ ਖਰਾਬ ਹੋਈ ਆ। ਉਹਨੇ ਇਹ ਗੱਲ ਕਹੀ ਆ ਕਿ ਮੇਰੇ ਕੋਲੋਂ ਕਾਗਜ਼ਾਂ ਦੇ ਉੱਤੇ ਸਾਈਨ ਕਰਵਾ ਕੇ ਤੇ ਜ਼ਮੀਨ ਆ ਜਿਹੜੀ ਉਹ ਵੀ ਆਪਣੇ ਹਿੱਸੇ ਦੇ ਵਿੱਚ ਕਰ ਲਈ ਆ ਕੁਝ ਕੁ, ਤੇ ਕਾਫੀ ਪੈਸੇ ਵੀ ਮੇਰੇ ਕੋਲੋਂ ਲੁੱਟ ਲਏ ਆ। ਤੇ ਉਹਨੇ ਜਦੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਿੱਤੀ ਤਾਂ ਘਰਵਾਲੀ ਸਮੇਤ 4-5 ਬੰਦਿਆਂ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ। ਮਤਲਬ ਇਹ ਜੀ ਕਿ ਇੱਕ ਰੁਪਿੰਦਰ ਕੌਰ ਨਹੀਂ, ਇੱਥੇ ਬੰਦੇ ਜਿਹੜੇ ਤਪੇ ਹੋਏ ਆ ਉਹ ਕਈ ਰੁਪਿੰਦਰਾਂ ਦੇ ਉੱਤੇ ਦੋਸ਼ ਲਾ ਰਹੇ ਆ। ਪਰ ਮੈਂ ਇਹ ਨਹੀਂ ਗੱਲ ਕਹਿਣਾ ਵੀ ਸਾਰੇ ਪਾਸੇ ਔਰਤਾਂ ਹੀ ਗਲਤ ਆ, ਕਈ ਪਾਸੇ ਬੰਦੇ ਵੀ ਗਲਤ ਆ। ਪਰ ਕੱਲ ਤੱਕ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬੰਦੇ ਹੀ ਗਲਤ ਆ, ਅੱਜ ਬਰਾਬਰ ਬਰਾਬਰ ਔਰਤਾਂ ਵੀ ਗਲਤ ਆ। ਤੁਸੀਂ ਵਿਦੇਸ਼ਾਂ ਦੀ ਗੱਲ ਕਰ ਲਓ, ਪਹਿਲਾਂ ਕਹਿੰਦੇ ਹੁੰਦੇ ਸੀ ਬੰਦੇ ਧੋਖਾ ਦਿੰਦੇ ਆ, ਉਹ ਔਰਤਾਂ ਦੇ ਨਾਲ, ਕੁੜੀਆਂ ਦੇ ਨਾਲ ਵਿਆਹ ਕਰਵਾ ਕੇ ਇੱਥੇ ਮਹੀਨਾ ਰਹਿ ਕੇ ਬਾਅਦ ਦੇ ਵਿੱਚ ਉਡਾਰੀ ਮਾਰ ਜਾਂਦੇ ਆ, ਉਹ ਲੈ ਕੇ ਨਹੀਂ ਜਾਂਦੇ। ਪਰ ਅੱਜ ਖਬਰਾਂ ਕੀ ਆਉਂਦੀਆਂ, ਬਹੁ ਗਿਣਤੀ ਬੰਦਿਆਂ ਦੀਆਂ ਘਟ ਗਈਆਂ, ਕੁੜੀਆਂ ਦੀਆਂ ਵਧ ਗਈਆਂ ਕਿ ਭਾਈ ਪੈਸੇ ਲਵਾ ਕੇ 30 ਲੱਖ ਲਵਾ ਕੇ, 40 ਲੱਖ ਲਵਾ ਕੇ, 25 ਲੱਖ ਲਵਾ ਕੇ ਵਿਦੇਸ਼ ਗਈ, ਜਾਣ ਸਾਰ ਫੋਨ ਬਲੌਕ ਦੇ ਵਿੱਚ ਪਾਤਾ, ਕਿਸੇ ਨਾਲ ਗੱਲ ਨਹੀਂ ਕੀਤੀ। ਇੱਥੇ ਮੁੰਡੇ ਵਾਲਿਆਂ ਨੇ ਕੁੜੀ ਤੇ ਉਹਦੇ ਪਰਿਵਾਰ ਦੇ ਉੱਤੇ ਪਰਚਾ ਦਰਜ ਕਰਵਾਇਆ। ਯਾਨੀ ਕਿ ਕਹਾਣੀ ਇੱਕਦਮ ਬਦਲ ਗਈ ਆ, ਰਿਸ਼ਤੇ ਇੱਕਦਮ ਫਿੱਕੇ ਹੋ ਗਏ ਆ। ਜਦੋਂ ਆਪਾਂ ਕੱਲ੍ਹ ਤੱਕ ਮਰਦ ਨੂੰ ਗਲਤ ਕਹਿੰਦੇ ਸੀ, ਅੱਜ ਔਰਤ ਬਰਾਬਰ ਗਲਤ ਆ ਤੇ ਕੁਝ ਕੁ ਥਾਵਾਂ ਦੇ ਉੱਤੇ ਦੋ ਰਤੀਆਂ ਗਲਤ ਆ, ਇਹ ਵੀ ਖਬਰਾਂ ਆਉਂਦੀਆਂ। ਪਰ ਗਲਤ ਕੋਈ ਵੀ ਹੋਵੇ, ਸਮਾਜ ਦੇ ਵਿੱਚ ਜੋ ਕੁਝ ਚੱਲ ਰਿਹਾ ਇਹ ਸੱਚੀ ਮੁੱਚੀ ਬੜਾ ਮੰਦਭਾਗਾ। ਸਮਾਜ ਦੇ ਵਿੱਚ ਜੋ ਕੁਝ ਚੱਲ ਰਿਹਾ ਇਹ ਸੱਚੀ ਮੁੱਚੀ ਸੋਚਣ ਵਿਚਾਰਨ ਲਈ ਮਜਬੂਰ ਕਰਨ ਵਾਲਾ। ਇੱਦਾਂ ਹੋਣਾ ਨਹੀਂ ਚਾਹੀਦਾ। ਜਦੋਂ ਇਦਾਂ ਹੁੰਦਾ ਤਾਂ ਦੁੱਖ ਹੁੰਦਾ। ਹੁਣ ਤਾਂ ਇਹ ਵੀ ਖਬਰਾਂ ਆਉਂਦੀਆਂ ਜਿਹੜੇ ਕਿ ਵਿਆਹਾਂ ਦੇ ਕੰਮ ਨੂੰ ਕਿੱਤੇ ਦੇ ਤੌਰ ਦੇ ਉੱਤੇ ਅਪਣਾਈ ਬੈਠੇ, ਜਿਹੜੇ ਕਿ ਵਿਆਹਾਂ ਨੂੰ ਕਰਵਾ ਕੇ ਦੋ ਪਰਿਵਾਰਾਂ ਨਾਲ ਮੇਲ ਕਰਵਾ ਕੇ ਉਹਨੂੰ ਕੀ ਕਹਿੰਦੇ, ਮੈਰਿਜ ਬਿਊਰੋ ਵਾਲੇ। ਉਹਨਾਂ ਦਾ ਇਹ ਕਹਿਣਾ ਜੀ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਮੁੰਡੇ ਇਹ ਗੱਲ ਕਹਿੰਦੇ ਆ ਵੀ ਜਿਹੜੀ ਕੁੜੀ ਦੇ ਨਾਲ ਤੁਸੀਂ ਸਾਡਾ ਮੇਲ ਕਰਾਉਣ ਲੱਗੇ ਆ, ਉਹਨੂੰ ਆਪ ਹੀ ਪੁੱਛ ਲਓ, ਉਹਦਾ ਕਿਤੇ ਕੋਈ ਹੋਰ ਤਾਂ ਨਹੀਂ। ਇਹ ਨਾ ਹੋਵੇ ਕਿ ਉਹ ਘਰਦਿਆਂ ਤੋਂ ਝੱਕਦੀ, ਸਮਾਜ ਤੋਂ ਡਰਦੀ, ਝੂਠ ਬੋਲਦੀ ਸਾਨੂੰ ਇਹ ਗੱਲ ਕਹਿ ਦੇਵੇ ਕਿ ਭਾਈ ਮੇਰਾ ਤਾਂ ਕਿਤੇ ਕੁਝ ਵੀ ਨਹੀਂ ਗਾ, ਤਾਂ ਬਾਅਦ ਦੇ ਵਿੱਚ ਮੈਂ ਡਰਮ ਦੇ ਵਿੱਚੋਂ ਲੱਭਾਂ, ਨੀਲੇ ਡਰਮ ਦੇ ਵਿੱਚੋਂ। ਇਵੇਂ ਹੀ ਕੁੜੀਆਂ ਵੀ ਕਹਿੰਦੀਆਂ ਵੀ ਮੁੰਡੇ ਦੇ ਕੋਲੋਂ ਪੜਤਾਲ ਕਰਕੇ ਦੱਸ ਦਿਓ, ਕਿਉਂਕਿ ਮਨ ਦਾ ਪਤਾ ਕੋਈ ਨਹੀਂ ਹੁੰਦਾ। ਆਪਾਂ ਕਹਿੰਦੇ ਨੇ ਜੀ ਖਾਂਦਾ ਪੀਂਦਾ ਨਾ ਹੋਵੇ, ਐਦਾਂ ਨਾ ਹੋਵੇ। ਆਹ ਤਾਂ ਗੱਲਾਂ ਸੀ ਝੂਠ ਮੰਨ ਲਈਆਂ ਜਾਂ ਸੱਚ ਮੰਨ ਲਈਆਂ, ਪਰ ਵਿਚਲੀ ਗੱਲ ਕੀ ਆ ਵੀ ਉਹਦਾ ਕਿਤੇ ਕੋਈ ਨਾ ਕੋਈ ਹੋਰ ਚੱਕਰ ਤਾਂ ਨਹੀਂ, ਕਿਤੇ ਇਹ ਤਾਂ ਨਹੀਂ ਉਹਦੇ ਚੱਕਰ ਦੇ ਵਿੱਚ ਮੇਰੀ ਜ਼ਿੰਦਗੀ ਨੂੰ ਖਤਮ ਕਰ ਦੇਵੇ, ਮੇਰੀ ਜ਼ਿੰਦਗੀ ਨੂੰ ਦਾਗੀ ਕਰ ਦੇਵੇ, ਮੈਨੂੰ ਮਾਰ ਹੀ ਦੇਵੇ, ਮੈਂ ਛੱਤ ਦੇ ਉੱਤੇ ਹੀ ਮਿਲਾਂ, ਮੈਨੂੰ ਟੋਟੇ ਟੋਟੇ ਕਰਕੇ ਕਿਤੇ ਸੁੱਟ ਦਿੱਤਾ ਜਾਵੇ, ਇੱਦਾਂ ਦੀ ਗੱਲ ਨਾ ਹੋਵੇ। ਮਤਲਬ ਇਹ ਆ ਕਿ ਜੋ ਕੁਝ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਵਾਪਰਿਆ, ਉਸ ਤੋਂ ਬਾਅਦ ਨਵੇਂ ਵਿਆਹੇ ਜੋੜਿਆਂ ਜਾਂ ਜਿਨ੍ਹਾਂ ਨੇ ਜ਼ਿੰਦਗੀ ਦਾ ਸਫ਼ਰ ਹਾਲੇ ਮਿਲ ਕੇ ਸ਼ੁਰੂ ਕਰਨਾ ਜਾਂ ਜਿਹੜੇ ਵਿਆਹ ਦੀ ਉਮਰ ਵਾਲੇ ਲੋਕ ਆ, ਉਹਨਾਂ ਦੇ ਮਨਾਂ ਵਿੱਚ ਸ਼ੱਕ ਪਸਰਿਆ ਆ। ਤੁਸੀਂ ਪਿਛਲੇ ਦਿਨੀ ਇੱਕ ਮੇਰਾ ਖਿਆਲ ਵੀਡੀਓ ਦੇਖੀ ਹੋਣੀ ਆ, ਉਹਦੇ ਵਿੱਚ ਇੱਕ ਮੁੰਡਾ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਮੇਰੀ ਗੱਲ ਆ ਜਿਹੜੀ ਵਿਆਹ ਦੀ ਫਲਾਣੇ ਪਿੰਡ ਦੀ ਕੁੜੀ ਨਾਲ ਤੁਰੀ ਆ, ਤੇ ਮੇਰੀ ਬੇਨਤੀ ਆ ਉਸ ਕੁੜੀ ਨੂੰ, ਮੇਰੇ ਕੋਲੇ ਸੂਚਨਾ ਉਹ ਕਹਿੰਦਾ ਜੀ ਇਹ ਮਿਲੀ ਆ ਕਿ ਭਾਈ ਉਹ ਬੜੀ ਚੰਗੀ ਆ, ਪਰ ਜੇਕਰ ਉਹ ਕਿਸੇ ਵੀ ਹੋਰ ਪਾਸੇ ਲਗਾ ਰੱਖਦੀ ਆ ਤਾਂ ਕਿਰਪਾ ਕਰਕੇ ਮੈਨੂੰ ਦੱਸ ਦਿੱਤਾ ਜਾਵੇ। ਮੈਨੂੰ ਭਾਵੇਂ ਥੱਲੇ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਦੱਸ ਦੇਵੇ ਜਾਂ ਮੈਨੂੰ ਫੋਨ ਕਰਕੇ ਦੱਸ ਦੇਵੇ ਜਾਂ ਵਿਚਕਾਰ ਜਿਹੜਾ ਬੰਦਾ ਉਹਦੇ ਰਾਹੀਂ ਦੱਸ ਦੇਵੇ। ਮੈਂ ਆਪਦੇ ਤਾਂ ਸਾਰੀ ਗੱਲ ਲੈ ਲੂੰਗਾ ਤੇ ਮੈਂ ਆਪ ਕੁੜੀ ਦੇ ਮਾਪਿਆਂ ਨੂੰ ਕਹਿ ਦੂੰਗਾ ਵੀ।